ਆਊਟਸੋਰਸਿੰਗ ਸੀ ਐਚ ਬੀ ਤੇ ਡਬਲਿਊ ਠੇਕਾ ਕਾਮਿਆਂ ਨੂੰ ਰੈਗੂਲਰ ਨਾ ਕਰਨ ਦੇ ਰੋਸ ਵਜੋਂ ਅੱਜ ਜ਼ੀਰਕਪੁਰ ਦੇ ਬਿਜਲੀ ਦਫ਼ਤਰ ਵਿਖੇ ਉਹਨਾਂ ਨੇ ਵਿੱਤ ਮੰਤਰੀ, ਪੰਚਾਇਤ ਮੰਤਰੀ ਅਤੇ ਪਟਿਆਲਾ ਪ੍ਰਸ਼ਾਸਨ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਅਤੇ ਰੋਸ ਮੁਜ਼ਾਹਰਾ ਕੀਤਾ। ਉਹਨਾਂ ਨੇ ਦੋਸ਼ ਲਗਾਇਆ ਕਿ ਵਾਰ-ਵਾਰ ਮੀਟਿੰਗਾਂ ਦਾ ਬਹਾਨਾ ਬਣਾ ਕੇ ਉਹਨਾਂ ਨੂੰ ਕੇਵਲ ਗੁੰਮਰਾਹ ਕੀਤਾ ਜਾ ਰਿਹਾ ਹੈ ਅਤੇ ਮੀਟਿੰਗ ਕਿਸੇ ਨਤੀਜੇ ਤੱਕ ਨਹੀਂ ਪਹੁੰਚਦੀ, ਜਦ ਕਿ ਆਊਟਸੋਰਸਿੰਗ ਕਾਮੇ ਰੈਗੂਲਰ ਕਾਮਿਆਂ ਨਾਲੋਂ ਜ਼ਿਆਦਾ ਕੰਮ ਕਰ ਰਹੇ ਹਨ ਅਤੇ ਉਹਨਾਂ ਨਾਲ ਕਈ ਹਾਦਸੇ ਵੀ ਹੋ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਜਲਦੀ ਨਾ ਮੰਨਿਆ ਗਿਆ ਤਾਂ ਉਹ ਆਪਣਾ ਸੰਘਰਸ਼ ਹੋਰ ਤੇਜ਼ ਕਰਨਗੇ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਹਰਭਜਨ ਸਿੰਘ ਈਟੀਓ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਲੁੱਟ ਕੇ ਖਾ ਗਏ ਠੇਕਾ ਕਾਮੇ, ਕੱਚੇ ਕਾਮੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਲੁੱਟ ਕੇ ਖਾ ਗਏ।
ਹਾਂ ਬਾਈ, ਕਿਆ ਨਾਮ ਹੈ ਆਪਣਾ?
ਅ, ਮੇਰਾ ਨਾਮ ਏਕਮ ਸਿੱਧੂ ਹੈ ਜੀ।
ਕਿਆ ਮਾਮਲਾ ਹੈ ਜੀ?
ਮਾਮਲਾ ਇਹ ਹੈ ਜੀ ਕਿ ਪੰਜਾਬ ਸਰਕਾਰ ਵੱਲੋਂ ਕਾਫੀ ਲੰਮੇ ਸਮੇਂ ਤੋਂ, ਜਦੋਂ ਦੀ ਇਹ ਸਰਕਾਰ ਬਣੀ ਹੈ, ਕਿ ਇਹਨਾਂ ਨੇ, ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਇਹਨਾਂ ਨੇ ਆਪਣੇ ਪ੍ਰੈਸ ਨੋਟਾਂ ਰਾਹੀਂ, ਨਿਊਜ਼ ਚੈਨਲਾਂ ਰਾਹੀਂ, ਇਸ਼ਤਿਹਾਰਾਂ ਰਾਹੀਂ ਲੋਕਾਂ ਨੂੰ ਗੁੰਮਰਾਹ ਕੀਤਾ ਹੈ ਕਿ ਜਿਹੜਾ ਸਾਡਾ ਨੀ- ਜਿਹੜਾ ਹਰਾ ਪੈਨ ਹੈ, ਉਹ ਜਿਹੜਾ ਹੈਗਾ ਸਾਡਾ ਪਹਿਲਾਂ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੇ ਲਈ ਚੱਲੂਗਾ। ਜਿਹੜੀ ਪਹਿਲਾਂ ਸਾਨੂੰ ਇਹ ਗੱਲ ਕਹੀ ਗਈ ਸੀ, ਲੋਕਾਂ ਨੂੰ ਭਰਮਾਇਆ ਗਿਆ ਸੀ। ਪਰੰਤੂ ਕਾਫੀ ਟਾਈਮ ਪਹਿਲਾਂ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਜਿਹੜੇ ਹੈਗੇ ਆ ਸੀ ਐਚ ਬੀ ਕਾਮੇ ਆ ਜਾਂ ਕੋਈ ਕੱਚੇ ਕਾਮੇ ਜਿਹੜੇ ਵੱਖ-ਵੱਖ ਅਦਾਰਿਆਂ ਦੇ ਅੰਦਰ ਕੰਮ ਕਰਦੇ ਆ ਰਹੇ ਆ, ਉਹਨਾਂ ਨੂੰ ਵੱਖ-ਵੱਖ ਜਗ੍ਹਾਵਾਂ ਤੇ ਮੀਟਿੰਗਾਂ ਦੇ ਕੇ ਪਹਿਲਾਂ ਜੀ ਜਲੀਲ ਕੀਤਾ ਗਾ ਪੂਰਾ, ਉਹਨਾਂ ਨੂੰ ਬੁਲਾਉਂਦੇ ਰਹੇ ਆ, ਫਿਰ ਮੀਟਿੰਗਾਂ ਦੇ ਕੇ ਉੱਥੋਂ ਭੱਜਦੇ ਰਹੇ ਆ। ਹੁਣ ਜੀ ਪਿਛਲੇ ਦਿਨੀ ਅਸੀਂ ਜਿਹੜਾ ਧਰਨਾ ਹੈਗਾ ਉਹ ਲੁਧਿਆਣਾ ਵਿਖੇ ਦਿੱਤਾ, ਫਿਰ ਆਪਣਾ ਜਿਹੜਾ ਹੈਗਾ ਗਾ ਇੱਕ ਧਰਨਾ ਅਸੀਂ ਲਾਇਆ ਭਗਵੰਤ ਮਾਨ ਦੀ ਰਿਹਾਇਸ਼ ਵਿਖੇ, ਜਿੱਥੋਂ ਦਾ ਕੋਈ ਵੀ ਮੰਨ ਲਓ ਸਾਡਾ ਵਧੀਆ ਕੋਈ ਸਿੱਟਾ ਨਹੀਂ ਨਿਕਲਿਆ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਸਤਾਰਾਂ ਤਰੀਕ ਦੀ ਮੀਟਿੰਗ ਦਿੱਤੀ ਸੀ, ਜਿਸ ਮੀਟਿੰਗ ਨੂੰ ਦੇ ਕੇ ਇਹ ਮੁੱਕਰ ਗਏ ਆ ਜੀ। ਇਹਨਾਂ ਦਾ ਸਾਫ਼ ਕਹਿਣਾ ਹੈ ਕਿ ਉਸ ਮੀਟਿੰਗ ਦੇ ਬਾਰੇ ਕੋਈ ਸਾਡੇ ਨਾਲ ਪੱਤਰ ਵਿਹਾਰ ਨਹੀਂ ਹੋਇਆ, ਕੋਈ ਸਾਨੂੰ ਉਸ ਦਾ ਪੱਤਰ ਨਹੀਂ ਪਹੁੰਚਿਆ ਤੇ ਉਸ ਨਾਲ ਸਾਨੂੰ ਜਿਹੜਾ ਹੈਗਾ ਜੀ ਜਲੀਲ ਕੀਤਾ ਜਾ ਰਿਹਾ ਹੈ। ਤੇ ਦੂਸਰੀ ਗੱਲ ਇਹ ਹੈ ਜੀ ਕਿ ਇਹ ਜਿਹੜੀ ਸਰਕਾਰ ਹੈ, ਇਹ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰ ਰਹੀ ਹੈ ਕਿ ਅਸੀਂ ਰੁਜ਼ਗਾਰ ਦੇ ਰਹੇ ਹਾਂ। ਇਹ ਹੁਣ ਰੁਜ਼ਗਾਰ ਖੋਹਣ ਜਾ ਰਹੇ ਆ। ਜਿਵੇਂ ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਸਮਾਰਟ ਮੀਟਰ ਲਾਉਣੇ ਸਰਕਾਰ ਨੇ ਸ਼ੁਰੂ ਕਰਵਾ ਦਿੱਤੇ ਹੈ, ਠੀਕ ਹੈ ਜੀ। ਜਿਹੜਾ ਬਿਜਲੀ ਬੋਰਡ ਦਾ ਪਾਵਰਕਾਮ ਹੈ, ਇਹ ਜਿਹੜੀ ਹੈਗੀ ਹੈ ਕਾਰਪੋਰੇਟ ਘਰਾਣਿਆਂ ਨੂੰ ਸੌਂਪੀ ਜਾ ਰਹੀ ਹੈ, ਠੀਕ ਹੈ ਜੀ। ਜਿਹੜੀ ਇਹ ਸ- ਸਰਕਾਰ ਦੀ ਚਾਲ ਹੈ, ਇਹ ਅਸੀਂ ਬਿਲਕੁਲ ਨਹੀਂ ਚੱਲਣ ਦੇਵਾਂਗੇ। ਹੁਣ ਅਸੀਂ ਉਸ ਦੇ ਰੋਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਮਾਨ ਸਰਕਾਰ ਦੀ ਅਰਥੀ ਫੂਕ ਰਹੇ ਹਾਂ ਤੇ ਅਸੀਂ ਜਿਹੜਾ ਹੈਗਾ ਪੱਚੀ ਤਰੀਕ ਨੂੰ ਜਿਹੜਾ ਸਾਡਾ ਧਰਨਾ ਹੈ, ਉਹ ਜਿਹੜਾ ਹੈੱਡ ਆਫਿਸ ਪਟਿਆਲਾ ਵਿਖੇ ਦੇਵਾਂਗੇ ਅਤੇ ਇਹ ਸਾਡਾ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਹ ਸਰਕਾਰ ਜਿਹੜੀ ਹੈਗੀ ਹੈ ਕਾਮੇ ਦੀਆਂ ਮੰਗਾਂ ਨਹੀਂ ਮੰਨ ਲੈਂਦੀ।
ਦਸ ਮੀਟਿੰਗਾਂ ਹੋਈਆਂ ਜਿਹੜੀਆਂ?
ਸਾਡੀਆਂ ਇਸ ਤੋਂ ਪਹਿਲਾਂ ਜੀ ਦਸ ਮੀਟਿੰਗਾਂ ਹੋ ਚੁੱਕੀਆਂ ਨੇ, ਦਸ ਮੀਟਿੰਗਾਂ ਜਿਹੜੀਆਂ ਹੈਗੀਆਂ, ਇਹ ਸਾਨੂੰ ਟਾਲ ਮਟੋਲ ਕਰਦੇ ਰਹੇ ਆ ਕਿ ਤੁਹਾਨੂੰ ਅੱਜ ਪੱਕੇ ਕਰਾਂਗੇ, ਕਦੇ ਸਾਡੀਆਂ ਲਿਸਟਾਂ ਮੰਗ ਰਹੀਆਂ, ਕਦੇ ਕੁਝ ਕਰ ਲਿਆ, ਜਦ ਕਿ ਜਿਹੜੀ ਇਹਨਾਂ ਦੀ ਅਸਲੀ ਇਹਨਾਂ ਦਾ ਚਿਹਰਾ ਹੈ ਉਹ ਕੁਝ ਹੋਰ ਹੈ ਕਿ ਜਿਹੜਾ ਹੈਗੇ ਸਾਰੇ ਕਾਮੇ ਤੇ ਜਿਹੜਾ ਹੈਗਾ ਬਿਜਲੀ ਬੋਰਡ ਦਾ ਅਦਾਰਾ, ਇਹ ਜਿਹੜਾ ਸਰਕਾਰੀ ਹੈ, ਇਹਨੂੰ ਪ੍ਰਾਈਵੇਟ ਕਰਨ ਜਾ ਰਹੇ ਆ। ਇਹ ਲੋਕਾਂ ਨੂੰ ਕੇਰਾਂ ਇੱਕ ਵਾਰ ਫ੍ਰੀ ਬਿਜਲੀ ਦੇ ਰਹੇ ਆ, ਇਹ ਲੋਕਾਂ ਨੂੰ ਝਾਂਸਾ ਦਿੱਤਾ ਗਿਆ ਹੈਗਾ। ਲੋਕਾਂ ਦੇ ਜਿਹੜਾ ਪਿੱਠ ਪਿੱਛੇ ਹੈ ਉਹ ਕੁਝ ਹੋਰ ਚੱਲ ਰਿਹਾ। ਹੁਣ ਇਹਨਾਂ ਨੇ ਸਮਾਰਟ ਕਰਨ ਕਰਤਾ ਹੈ, ਸਮਾਰਟ ਮੀਟਰ ਲੱਗ ਰਹੇ ਆ। ਉਸੇ ਤਰ੍ਹਾਂ ਜਿਵੇਂ ਹੁਣ ਸਾਡੇ ਪਹਿਲਾਂ ਜਿਹੜੇ ਮੀਟਰ ਲੱਗੇ ਆ, ਉਹਨਾਂ ਦੇ ਵਿੱਚ ਕੋਈ ਦਿੱਕਤ ਨਹੀਂ ਹੈ। ਇਹਨਾਂ ਨੇ ਜਿਵੇਂ ਉਹ ਉਤਾਰ ਕੇ ਪਰਾਂ ਮਾਰੇ ਆ, ਹੁਣ ਇਹ ਚਾਹੁੰਦੇ ਆ ਕਿ ਜਿਹੜੇ ਸਾਡੇ ਕਾਮੇ ਆ, ਇਹਨਾਂ ਨੂੰ ਵੀ ਇਹ ਇੱਕ ਦਿਨ ਇੱਦਾਂ ਪਰਾਂ ਕਰ ਦੇਣਗੇ।
ਦਸ ਸਾਲ ਹੋ ਗਏ
ਯੂਨੀਅਨ ਦਾ ਕਿਆ ਨਾਮ ਆ ਆਪਣੀ?
ਦਸ ਸਾਲ ਤੋਂ ਸਾਡੇ ਬਾਰਾਂ ਹਜ਼ਾਰ ਰੁਪਏ, ਦਸ ਹਜ਼ਾਰ ਦੀ ਸੈਲਰੀ 'ਚ ਕੰਮ ਕਰਦੇ ਹਾਂ ਅਸੀਂ।
ਆਪਣੀ ਯੂਨੀਅਨ ਕਿਹੜੀ ਆ ਜੀ ਯੂਨੀਅਨ?
ਯੂਨੀਅਨ ਹੈਗੀ ਜੀ ਸਾਡੀ Punjab Power Can and Transco Union, ਠੇਕਾ ਮੁਲਾਜ਼ਮ ਪੰਜਾਬ।
ਤੇ ਤੁਹਾਡਾ ਤੁ- ਤੁਹਾਡਾ ਕਿਆ ਡੈਜਿਗਨੇਸ਼ਨ ਆ?
ਡੈਜਿਗਨੇਸ਼ਨ ਸਰ, ਅਸੀਂ ਪ੍ਰਧਾਨ ਦੇ ਰੂਪ ਦੇ ਵਿੱਚ ਸਾਡੇ ਪ੍ਰਧਾਨ ਜੀ ਖੜੇ ਨੇ, ਮੈਂ ਸਕੱਤਰ ਹਾਂ ਜੀ ਯੂਨੀਅਨ ਦਾ।
ਠੀਕ ਹੈ, ਠੀਕ ਹੈ ਜੀ।
ਤੇ ਉਸ ਦੇ ਵਜੋਂ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ ਜੀ। ਸਾਨੂੰ ਇਹ ਜਿਹੜੇ ਹੈਗੇ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਆ, ਇਹ ਸਰਕਾਰ ਦਾ ਸਾਨੂੰ ਜਲੂਸ ਕੱਢਣਾ ਪੈ ਰਿਹਾ।
ਸਾਨੂੰ ਦਸ ਸਾਲ ਤੋਂ ਇਹਨਾਂ ਨੇ ਪੱਕੇ ਕੰਮ ਕਰਦੇ।
ਕੰਮ ਸਾਥੋਂ ਇੱਕ ਸਰਕਾਰੀ ਬੰਦੇ ਤੋਂ ਵੀ ਜ਼ਿਆਦਾ ਲਿਆ ਜਾ ਰਿਹਾ, ਐਚ ਟੀ ਐਲ ਟੀ ਤੇ ਕੰਮ ਲਿਆ ਜਾ ਰਿਹਾ, ਜਿਹੜਾ ਸਾਡੇ ਵਰਕ ਆਰਡਰ ਦੇ ਵਿੱਚ ਨਹੀਂ ਵੀ ਹੈਗਾ, ਉਹ ਵੀ ਅਸੀਂ ਕੰਮ ਕਰ ਰਹੇ ਹਾਂ। ਪਰ ਜਿਹੜੀਆਂ ਸਾਨੂੰ ਤਨਖਾਹਾਂ ਨੇ, ਉਹ ਸਾਨੂੰ ਦਸ ਹਜ਼ਾਰ, ਗਿਆਰਾਂ ਹਜ਼ਾਰ ਨਾ ਮਾਤਰ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ ਜੀ। ਸਾਡੇ ਕਾਫੀ ਕੰਮ ਜਿਹੜੇ ਹੈਗੇ ਆ, ਉਹਨਾਂ ਨਾਲ ਜਿਹੜੇ ਹਾਦਸੇ ਹੋਏ ਆ, ਠੀਕ ਹੈ ਜੀ, ਕੋਈ ਐਚ ਟੀ ਦੇ ਨਾਲ ਚਿਪਕਿਆ ਮਿਲਿਆ, ਕੋਈ ਐਲ ਟੀ ਦੇ ਨਾਲ ਚਿਪਕਿਆ ਮਿਲਿਆ, ਕਾਫੀ ਹਾਦਸੇ ਹੋਏ ਆ, ਠੀਕ ਹੈ ਜੀ, ਜਿਨ੍ਹਾਂ ਨੂੰ ਕੋਈ ਇਹਨਾਂ ਨੇ ਮੁਆਵਜ਼ੇ ਦਾ ਕੋਈ ਪ੍ਰਬੰਧ ਨਹੀਂ ਕੀਤਾ, ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿਨ੍ਹਾਂ ਦੀ ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ, ਉਹ ਜਿਹੜੇ ਹੈਗੇ ਆ ਬੇਅੰਗ ਹੋ ਜਾਂਦੇ ਆ ਜੀ, ਠੀਕ ਹੈ। ਨਾ ਕੋਈ ਉਹਨਾਂ ਦੀ ਕੋਈ ਸਰਕਾਰ ਸੁਣਦੀ, ਨਾ ਉਹਨਾਂ ਨੂੰ ਕੋਈ ਮੁਆਵਜ਼ਾ ਜਾਰੀ ਕੀਤਾ ਜਾਂਦਾ, ਨਾ ਉਹਨਾਂ ਨੂੰ ਕੋਈ ਨੌਕਰੀ ਦਿੱਤੀ ਜਾਂਦੀ ਹੈ। ਅਸੀਂ ਪਹਿਲਾਂ ਹੀ ਪੱਤਰ ਦੇ ਚੁੱਕੇ ਹਾਂ, ਠੀਕ ਹੈ ਜੀ, ਉਹਨਾਂ ਨੂੰ ਅਸੀਂ ਮੀਟਿੰਗ ਦਾ ਕਿਹਾ ਸੀਗਾ, ਪਰ ਅੱਜ ਤੱਕ ਕੋਈ ਵੀ ਸਾਡੇ ਕੋਲ ਰਾਜਨੀਤਿਕ ਜਿਹੜਾ ਹੈਗਾ ਉਹ ਨੁਮਾਇੰਦਾ ਨਹੀਂ ਆਇਆ ਕਿ ਸਾਡੀਆਂ ਉਹ ਪ੍ਰੋਬਲਮਾਂ ਸੁਣੇ ਤੇ ਸਾਨੂੰ ਇਹ ਚੀਜ਼ਾਂ ਨਾ ਕਰਨੀਆਂ।
ਕਿਆ ਨਾਮ ਕਿਆ ਜੀ ਆਪਣਾ?
ਹਰਮੇਸ਼ ਸਿੰਘ ਪ੍ਰਧਾਨ ਜ਼ੀਰਕਪੁਰ ਡਿਵੀਜ਼ਨ ਦੇ ਵਿੱਚ ਬੋਲਦਾ ਜੀ।
ਠੀਕ, ਉੱਚੀ ਬੋਲੇ ਮਾੜਾ ਜਿਹਾ। ਹਾਂਜੀ,
ਹਾਂਜੀ, ਅਸੀਂ ਦਸ ਸਾਲ ਤੋਂ ਇਸੇ ਆਪਣੇ ਸੀ ਜਾਂਦਾ ਹੈ।
ਠੀਕ ਹੈ। ਕਿੰਨੇ ਕੁ ਕੰਮ ਹੈ ਜੀ ਉਰੇ?
ਪੂਰੇ ਆਪਣੇ ਅੱਸੀ ਕਾਮੇ ਨੇ ਜੀ, ਸਾਰੇ ਇਕੱਠੇ ਆ।
ਅੱਸੀ ਕੰਮ ਹੈ, ਸਾਰੇ ਕੱਚੇ ਆ ਜੀ?
ਹਾਂ ਸਰ, ਸਾਰੇ ਸਾਡੇ ਤੋਂ ਐਚ ਟੀ ਐਲ ਟੀ ਦਾ ਸਾਰਾ ਕੰਮ ਲੈਂਦੇ ਆ ਜੀ।
ਕਿਆ ਕਿਆ ਕੰਮ ਲੈਂਦੇ ਆ ਤੁਹਾਡੇ ਕੋਲ ਉਰੇ? ਅੱਛਾ ਜੀ।
ਠੀਕ ਜੀ, ਹਾਂਜੀ।
ਕੋਈ ਸਾਰ ਨਹੀਂ ਲਈ ਹੈਗੀ।
ਉਹ ਪਿਛਲੀ ਸਾਈਡ ਤੇ ਦਿਖਾ, ਪਰਲੀ ਸਾਈਡ।
ਇਹ ਦੇਖੋ ਜੀ, ਲੱਤ ਬਿਲਕੁਲ ਚਲੀ ਗਈ ਹੈ ਇਹਨਾਂ ਦੀ।
ਇਹ ਕਿੱਥੇ ਕਰੰਟ ਲੱਗਿਆ ਸੀਗਾ ਜੀ ਇਹ?
ਪਟਿਆਲਾ ਚੌਂਕ ਦੇ ਕੋਲ ਦੀ ਗੱਲ ਹੈ ਜੀ, ਵੀਆਈਪੀ ਰੋਡ।
ਅੱਛਾ ਜੀ।
ਬਿਜਲੀ ਮੰਤਰੀ ਮੁਰਦਾਬਾਦ, ਮਹਿੰਦਰ ਮਾਸਟਰ ਦਾ ਮੁੰਡਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ
ਕਾਮਿਆਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਵੀਹ ਅਪ੍ਰੈਲ ਨੂੰ ਜਲੰਧਰ ਸ਼ਹਿਰ 'ਚ ਝੰਡਾ ਮਾਰਚ ਅਤੇ ਪੱਚੀ ਅਪ੍ਰੈਲ ਤੋਂ ਹੈੱਡ ਆਫਿਸ ਪਟਿਆਲਾ ਦਾ ਪਰਿਵਾਰਾਂ ਅਤੇ ਬੱਚਿਆਂ ਸਮੇਤ ਘਿਰਾਓ ਕੀਤਾ ਜਾਵੇਗਾ। ਇਹ ਘਿਰਾਓ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਰਕਾਰ ਕਾਮਿਆਂ ਦੀਆਂ ਮੰਗਾਂ ਪੂਰੀ ਨਹੀਂ ਕਰ ਦਿੰਦੀ। ਜ਼ੀਰਕਪੁਰ ਤੋਂ ਵਿੱਕੀ ਪੱਬਾ ਦੀ ਰਿਪੋਰਟ।
ਮੁਰਦਾਬਾਦ, ਪੰਜਾਬ ਸਰਕਾਰ।